ਸੋਨਮ ਬੇਵਫਾ ਹੈ, ਪਰ ਕੀ ਸੱਚਮੁੱਚ? ਇਹ ਸਵਾਲ ਅੱਜ ਹਰ ਇੱਕ ਦੀ ਜ਼ੁਬਾਨ ਤੇ ਹੈ। ਦੱਸ ਦਈਏ ਕਿ ਇਹ ਕਹਾਣੀ ਹੈ ਵਿਆਹ, ਹਨੀਮੂਨ ਅਤੇ ਕਤਲ ਦੀ। ਸੋਨਮ ਦੇ ਲਾਪਤਾ ਹੋਣ ਦੇ ਨਾਲ ਇਹ ਗੁੱਥੀ ਉਲਝ ਗਈ ਸੀ, ਪਰ ਅੱਜ ਲੱਗਦਾ ਹੈ ਕਿ ਗੁੱਥੀ ਸੁਲਝ ਚੁੱਕੀ ਹੈ। ਸੋਨਮ ਦੇ ਸਾਹਮਣੇ ਆਉਣ ਦੇ ਨਾਲ ਇਸ ਮਾਮਲੇ ਤੋਂ ਇੱਕ ਇੱਕ ਕਰਕੇ ਪਰਦਾ ਉੱਠਦਾ ਜਾ ਰਿਹਾ ਹੈ। ਦੱਸ ਦਈਏ ਕਿ ਗਿਆਰਾਂ ਮਈ ਨੂੰ ਸੋਨਮ ਅਤੇ ਰਾਜਾ ਰਘੁਵੰਸ਼ੀ ਦਾ ਇੰਦੌਰ ਦੇ ਵਿੱਚ ਧੂਮਧਾਮ ਦੇ ਨਾਲ ਵਿਆਹ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਇਹ ਦੋਵੇਂ ਹਨੀਮੂਨ ਤੇ ਜਾਂਦੇ ਨੇ ਵੀਹ ਮਈ ਨੂੰ ਔਰ ਤੇਈ ਮਈ ਨੂੰ ਇਹ ਦੋਵੇਂ ਉੱਥੋਂ ਲਾਪਤਾ ਹੋ ਜਾਂਦੇ ਨੇ। ਪਰਿਵਾਰ ਦੇ ਵੱਲੋਂ ਲਗਾਤਾਰ ਇਹਨਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਦੋਹਾਂ ਦੇ ਫੋਨ ਬੰਦ ਆ ਰਹੇ ਸੀ। ਇਸ ਮਾਮਲੇ ਦੇ ਵਿੱਚ ਵੱਡਾ ਮੋੜ ਉਸ ਸਮੇਂ ਆਉਂਦਾ ਹੈ ਜਦੋਂ ਦੋ ਜੂਨ ਨੂੰ ਰਾਜਾ ਰਘੁਵੰਸ਼ੀ ਦੀ ਲਾਸ਼ ਉੱਥੇ ਇੱਕ ਖੱਡ ਦੇ ਵਿੱਚ ਮਿਲਦੀ ਹੈ, ਜਿਸ ਤੋਂ ਬਾਅਦ ਸਵਾਲ ਖੜੇ ਹੋ ਗਏ ਕਿ ਆਖਿਰ ਸੋਨਮ ਕਿੱਥੇ ਹੈ। ਸੋਨਮ ਅੱਜ ਮਿਲ ਚੁੱਕੀ ਹੈ, ਪਰ ਸਵਾਲ ਇਹ ਹੈ ਕਿ ਆਖਿਰ ਰਾਜਾ ਰਘੁਵੰਸ਼ੀ ਦੇ ਨਾਲ ਕੀ ਹੋਇਆ? ਕਿ ਸੋਨਮ ਹੀ ਆਪਣੇ ਪਤੀ ਦੀ ਕਾਤਲ ਹੈ ਜਾਂ ਫਿਰ ਮਾਮਲਾ ਕੁਝ ਹੋਰ ਹੈ? ਸੋਨਮ ਅਤੇ ਰਾਜਾ ਰਘੁਵੰਸ਼ੀ ਦਾ ਵਿਆਹ ਗਿਆਰਾਂ ਮਈ ਨੂੰ ਪੂਰੇ ਰੀਤੀ ਰਿਵਾਜਾਂ ਦੇ ਨਾਲ ਹੋਇਆ ਸੀ। ਵੀਹ ਮਈ ਨੂੰ ਦੋਵੇਂ ਹਨੀਮੂਨ ਲਈ ਸ਼ਿਲੋਂਗ ਰਵਾਨਾ ਹੋ ਜਾਂਦੇ ਨੇ। ਬਾਈ ਮਈ ਨੂੰ ਦੋਵੇਂ ਉੱਥੇ ਮੇਘਾਲਿਆ ਪਹੁੰਚਦੇ ਨੇ ਅਤੇ ਉੱਥੇ ਸ਼ਿਪਾਰਾ ਹੋਮ ਸਟੇ ਦੇ ਵਿੱਚ ਰੁਕਦੇ ਨੇ। ਇਹ ਉਹ ਥਾਂ ਹੈ ਜਿੱਥੇ ਕਈ ਤਰ੍ਹਾਂ ਦੇ ਗੈਂਗ ਐਕਟਿਵ ਨੇ ਜੋ ਸੈਲਾਨੀਆਂ ਨੂੰ ਲੁੱਟ ਲੈਂਦੇ ਨੇ। ਤੇਈ ਮਈ ਨੂੰ ਦੋਵਾਂ ਦੇ ਫੋਨ ਬੰਦ ਹੋ ਜਾਂਦੇ ਨੇ। ਪਰਿਵਾਰ ਲਗਾਤਾਰ ਉਹਨਾਂ ਨਾਲ ਸੰਪਰਕ ਦੀ ਕੋਸ਼ਿਸ਼ ਕਰਦਾ ਹੈ, ਪਰ ਉਹਨਾਂ ਦੀ ਕੋਈ ਜਾਣਕਾਰੀ ਨਹੀਂ ਮਿਲਦੀ। ਇੱਥੋਂ ਹੀ ਸ਼ੁਰੂਆਤ ਹੁੰਦੀ ਹੈ ਇੱਕ ਵੱਡੀ ਸਾਜ਼ਿਸ਼ ਦੀ। ਇਸ ਮਾਮਲੇ ਦੇ ਵਿੱਚ ਵੱਡਾ ਮੋੜ ਉਸ ਸਮੇਂ ਆਉਂਦਾ ਹੈ ਜਦੋਂ ਰਾਜਾ ਦੀ ਲਾਸ਼ ਡੂੰਘੀ ਖੱਡ ਦੇ ਵਿੱਚੋਂ ਮਿਲਦੀ ਹੈ। ਲਾਸ਼ ਦੀ ਪਛਾਣ ਉਸ ਦੇ ਹੱਥ ਤੇ ਬਣੇ ਇੱਕ ਟੈਟੂ ਤੋਂ ਹੁੰਦੀ ਹੈ। ਲਾਸ਼ ਦੇ ਕੋਲ ਇੱਕ ਚਿੱਟੇ ਰੰਗ ਦੀ ਸ਼ਰਟ ਮਿਲਦੀ ਹੈ ਜੋ ਸੋਨਮ ਦੀ ਸੀ, ਪਰ ਸੋਨਮ ਦਾ ਕੋਈ ਸੁਰਾਗ ਨਹੀਂ ਮਿਲਿਆ। ਰਾਜਾ ਦੀ ਲਾਸ਼ ਮਿਲਣ ਤੋਂ ਬਾਅਦ ਸੋਨਮ ਦਾ ਪਰਿਵਾਰ ਵੀ ਚਿੰਤਤ ਹੋ ਜਾਂਦਾ ਹੈ। ਉਸ ਦਾ ਭਰਾ ਖੁਦ ਇਨਵੈਸਟੀਗੇਸ਼ਨ ਕਰਵਾਉਣ ਲਈ ਸ਼ਿਲੋਂਗ ਪਹੁੰਚ ਜਾਂਦਾ ਹੈ। ਸੋਨਮ ਨੂੰ ਲੱਭਣ ਲਈ ਮੇਘਾਲਿਆ ਤੇ ਇੰਦੌਰ ਦੋ ਸੂਬਿਆਂ ਦੀ ਪੁਲਿਸ ਜੁਟ ਗਈ। ਹਰ ਕੋਈ ਮੰਨ ਚੁੱਕਾ ਸੀ ਕਿ ਸੋਨਮ ਦੇ ਨਾਲ ਕੋਈ ਵੱਡੀ ਅਣਹੋਣੀ ਹੋ ਚੁੱਕੀ ਹੈ ਤੇ ਸੋਨਮ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਹੈ, ਪਰ ਸੋਨਮ ਦਾ ਪਰਿਵਾਰ ਇਹ ਮੰਨਣ ਨੂੰ ਤਿਆਰ ਨਹੀਂ ਸੀ। ਉਹ ਲਗਾਤਾਰ ਉਸ ਦੀ ਭਾਲ ਦੇ ਵਿੱਚ ਜੁਟਿਆ ਹੋਇਆ ਸੀ। ਨੌ ਜੂਨ ਸਵੇਰੇ ਇਸ ਸਾਰੇ ਮਾਮਲੇ ਤੋਂ ਪਰਦਾ ਉੱਠ ਜਾਂਦਾ ਹੈ। ਸੋਨਮ ਗਾਜੀਪੁਰ ਦੇ ਇੱਕ ਢਾਬੇ ਤੋਂ ਆਪਣੇ ਭਰਾ ਨੂੰ ਕਾਲ ਕਰਦੀ ਹੈ। ਫੋਨ ਤੇ ਰੋਂਦੀ ਹੋਈ ਸੋਨਮ ਉਸ ਨੂੰ ਨਾਲ ਲੈ ਕੇ ਜਾਣ ਲਈ ਕਹਿੰਦੀ ਹੈ। ਪਰਿਵਾਰ ਵੱਲੋਂ ਇੰਦੌਰ ਅਤੇ ਮੇਘਾਲਿਆ ਦੀ ਪੁਲਿਸ ਨੂੰ ਇਸ ਦੀ ਜਾਣਕਾਰੀ ਦਿੱਤੀ ਜਾਂਦੀ ਹੈ ਅਤੇ ਯੂਪੀ ਦੀ ਪੁਲਿਸ ਨੂੰ ਸੂਚਿਤ ਕਰਕੇ ਸੋਨਮ ਨੂੰ ਬਦਹਵਾਸ ਹਾਲਤ ਵਿੱਚ ਉੱਥੋਂ ਰਿਕਵਰ ਕੀਤਾ ਜਾਂਦਾ ਹੈ। ਇਸ ਤੋਂ ਕੁਝ ਸਮੇਂ ਬਾਅਦ ਹੀ ਮੇਘਾਲਿਆ ਦੀ ਪੁਲਿਸ ਬਿਆਨ ਦਿੰਦੀ ਹੈ ਕਿ ਸੋਨਮ ਨੂੰ ਰਾਜਾ ਰਘੁਵੰਸ਼ੀ ਕਤਲ ਮਾਮਲੇ ਦੇ ਵਿੱਚ ਸਰੈਂਡਰ ਕਰ ਦਿੱਤਾ ਹੈ। ਫਿਲਹਾਲ ਸੋਨਮ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਪਰ ਸੂਤਰਾਂ ਦੇ ਹਵਾਲੇ ਦੇ ਨਾਲ ਮੀਡੀਆ ਦਾ ਕਹਿਣਾ ਹੈ ਕਿ ਸੋਨਮ ਦਾ ਕਿਸੇ ਹੋਰ ਦੇ ਨਾਲ ਅਫੇਅਰ ਸੀ, ਜਿਸ ਦੇ ਚੱਲਦੇ ਸੋਨਮ ਵੱਲੋਂ ਆਪਣੇ ਪਤੀ ਰਾਜਾ ਦਾ ਸੁਪਾਰੀ ਦੇ ਕੇ ਕਤਲ ਕਰਵਾ ਦਿੱਤਾ ਗਿਆ। ਇਸ ਮਾਮਲੇ ਵਿੱਚ ਸੋਨਮ ਦੇ ਨਾਲ ਚਾਰ ਹੋਰ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਵਿੱਚੋਂ ਤਿੰਨ ਇੰਦੌਰ ਅਤੇ ਇੱਕ ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਹੈ। ਇਹਨਾਂ ਚਾਰਾਂ ਉੱਤੇ ਰਾਜਾ ਦੇ ਕਤਲ ਦਾ ਇਲਜ਼ਾਮ ਹੈ।
ਹੁਣ ਵੱਡਾ ਸਵਾਲ ਇਹ ਹੈ ਕਿ ਆਖਿਰ ਸੋਨਮ ਸ਼ਿਲੋਂਗ ਤੋਂ ਗਾਜ਼ੀਪੁਰ ਕਿਵੇਂ ਪਹੁੰਚੀ? ਜੇਕਰ ਸੋਨਮ ਦੀ ਸਾਜ਼ਿਸ਼ ਸਫਲ ਹੋ ਚੁੱਕੀ ਸੀ ਤਾਂ ਉਹ ਵਾਪਸ ਕਿਉਂ ਆਈ? ਇੰਨਾ ਹੀ ਨਹੀਂ, ਸੋਨਮ ਨੇ ਰੋਂਦੇ ਹੋਏ ਆਪਣੇ ਭਰਾ ਨੂੰ ਕਾਲ ਕਿਉਂ ਕੀਤੀ ਅਤੇ ਆਖਰੀ ਸਮੇਂ ਦੇ ਵਿੱਚ ਰਾਜਾ ਰਘੁਵੰਸ਼ੀ ਦੇ ਨਾਲ ਕੀ ਹੋਇਆ? ਕੀ ਸੋਨਮ ਦੀਆਂ ਅੱਖਾਂ ਦੇ ਸਾਹਮਣੇ ਉਸ ਦਾ ਕਤਲ ਕੀਤਾ ਗਿਆ ਸੀ ਜਾਂ ਫਿਰ ਸੋਨਮ ਇਸ ਪੂਰੀ ਸਾਜ਼ਿਸ਼ ਦੇ ਵਿੱਚ ਸ਼ਾਮਲ ਸੀ? ਇਹਨਾਂ ਸਾਰੇ ਸਵਾਲਾਂ ਦੇ ਜਵਾਬ ਸਿਰਫ ਇੱਕ ਹੀ ਸ਼ਖਸ ਦੇ ਕੋਲ ਹੈ ਅਤੇ ਉਹ ਹੈ ਸੋਨਮ। ਤਾਂ ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ। ਸੋਨਮ ਬੇਵਫਾ ਹੈ ਜਾਂ ਨਹੀਂ, ਇਸ ਸਾਰੇ ਮਾਮਲੇ ਤੋਂ ਪਰਦਾ ਸੋਨਮ ਤੋਂ ਹੋਣ ਵਾਲੀ ਪੁੱਛਗਿੱਛ ਤੋਂ ਬਾਅਦ ਹੀ ਉੱਠੇਗਾ।